ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਵੀਡੀਓ ਹੋਵੇ, ਸਾਡੇ ਚੈਨਲ ਤੇ ਜਰੂਰ ਭੇਜੋ। ਹੁਣ ਤੁਸੀਂ ਦੇਖੋ ਸਾਰੀ ਵੀਡੀਓ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਦੀਆਂ ਤਸਵੀਰਾਂ ਨੇ ਵੀਡੀਓ ਦਫ਼ਤਰ ਦੀਆਂ, ਜਿੱਥੇ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਉਹਨਾਂ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਇੱਥੇ ਆਉਂਦੇ ਆ, ਕਲਾਸਾਂ ਲੱਗਦੀਆਂ ਨੇ। ਮੈਡਮ ਮਨਜੀਤ ਕੌਰ ਜੀ ਬਹੁਤ ਵਧੀਆ ਸੁਚੱਜੇ ਢੰਗ ਨਾਲ ਇੱਥੇ ਪੰਚਾਇਤਾਂ ਨੂੰ ਸਮਝਾਉਂਦੇ ਨੇ ਤੇ ਜੋ ਅੱਗੇ ਸਹੂਲਤਾਂ ਆਉਂਦੀਆਂ ਨੇ, ਕਿਵੇਂ ਤੁਸੀਂ ਪਿੰਡ ਦਾ ਵਿਕਾਸ ਕਰ ਸਕਦੇ ਹੋ, ਉਸ ਮੁੱਦੇ ਨੂੰ ਲੈ ਕੇ ਸਾਰੀ ਗੱਲਬਾਤ ਇੱਥੇ ਕੀਤੀ ਜਾਂਦੀ ਆ। ਆਓ ਤੁਹਾਨੂੰ ਸੁਣਾਉਂਦੇ ਆ ਮੈਡਮ ਜੋ ਮਨਜੀਤ ਕੌਰ ਜੀ ਨੇ ਕੀ ਗੱਲਬਾਤ ਕਰਦੇ ਆ।
ਮੈਮ ਜੀ, ਇਹ ਦੱਸੋ, ਜਿਹੜੀ ਤੁਸੀਂ ਕੱਲ ਕਮੇਟੀ ਦੀ ਗੱਲ ਕਰੀ ਵੀ ਕਮੇਟੀਆਂ ਬਣਦੀਆਂ ਨੇ, ਉਹ ਕਿਵੇਂ ਬਣਾਈ ਜਾਂਦੀਆਂ, ਕਿਹਦੇ ਉਹਦੇ ਵਿੱਚ ਕਿਹੜੇ ਕਿਹੜੇ ਮੈਂਬਰ ਜਿਹੜੇ ਯੋਗਦਾਨ ਪਾ ਸਕਦੇ ਆਪਾਂ?
ਹਾਂਜੀ, ਜਿਹੜੀ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਸਰਪੰਚ ਵੱਲੋਂ ਬਣਾਈਆਂ ਜਾਂਦੀਆਂ ਨੇ ਜੀ। ਇਹ ਤਿੰਨ ਤਰ੍ਹਾਂ ਦੀਆਂ ਕਮੇਟੀਆਂ ਹੁੰਦੀਆਂ ਨੇ, ਇਹਨਾਂ ਨੂੰ ਦੱਸਿਆ ਸੀਗਾ, ਜਿਵੇਂ ਉਤਪਾਦਨ ਕਮੇਟੀ ਹੋ ਗਈ, ਨੰਬਰ ਦੋ ਤੇ ਕਿਸੇ ਸਮਾਜਿਕ ਸੁਰੱਖਿਆ ਤੇ ਨਿਆਂ ਕਮੇਟੀ ਸੀ, ਨੰਬਰ ਤਿੰਨ ਤੇ ਸੀ ਜੀ ਸੁਵਿਧਾ ਕਮੇਟੀ। ਇਹ ਕਮੇਟੀਆਂ ਦੇ ਬਾਰੇ ਇਹਨਾਂ ਨੂੰ ਦੱਸਿਆ ਸੀਗਾ ਵੀ ਉਹ ਮੈਂਬਰ ਇਹਨਾਂ ਵਿੱਚ ਲੈ ਸਕਦੇ ਹੋ ਜਿਹੜੇ ਇਹ ਕਮੇਟੀਆਂ ਬਾਰੇ ਜਾਣਕਾਰੀ ਰੱਖਦੇ ਨੇ, ਤੇ ਸਰਪੰਚ ਸਾਹਿਬਾਨ ਜਿਹੜੇ ਹੋਣਗੇ ਜੀ, ਉਹ ਇਹਦੇ ਮੁਖੀ ਹੋਣਗੇ। ਤੇ ਜਿਹੜੇ ਇਹਦੇ ਵਿੱਚ ਆਪਾਂ ਮੈਂਬਰ ਲੈਣੇ ਨੇ, ਜਿਵੇਂ ਆਪਾਂ ਨੇ ਉਤਪਾਦਨ ਕਮੇਟੀ ਦਾ ਮੈਂਬਰ ਲੈਣਾ, ਤਾਂ ਜੋ ਵੀ ਖੇਤੀਬਾੜੀ ਬਾਰੇ ਜਾਂ ਪਸ਼ੂਆਂ ਬਾਰੇ ਜੋ ਵੀ ਇਸ ਬਾਰੇ ਜਾਣਕਾਰੀ ਰੱਖਦਾ, ਤਾਂ ਆਪਾਂ ਉਹ ਮੈਂਬਰ ਲੈ ਸਕਦੇ ਹਾਂ ਜੀ। ਜਿਵੇਂ ਸਮਾਜਿਕ ਨਿਆਂ ਤੇ ਸੁਰੱਖਿਆ ਕਮੇਟੀ ਸੀ, ਉਹਦੇ ਵਿੱਚ ਆਪਾਂ ਕਿਸੇ ਪੁਲਿਸ ਮੁਲਾਜ਼ਮ ਨੂੰ ਲੈ ਸਕਦੇ ਜਿਹੜਾ ਰਿਟਾਇਰ ਪਰਸਨ ਆ, ਕਿਉਂਕਿ ਉਹ ਸਮਾਜ ਬਾਰੇ ਜ਼ਿਆਦਾ ਜਾਣਕਾਰੀ ਰੱਖਦਾ ਏ। ਤੇ ਉਹਦੇ ਵਿੱਚ ਅ, ਜਿਵੇਂ ਅਨੁਸੂਚਿਤ ਜਨਜਾਤੀਆਂ ਦੇ ਵਿੱਚੋਂ ਇੱਕ ਮੈਂਬਰ ਲੈਣਾ ਸੀਗਾ ਤੇ ਇੱਕ ਔਰਤ ਲੈਣੀ ਸੀਗੀ। ਉਹ ਔਰਤ ਤਾਂ ਲੈਣੀ ਸੀ ਕਿਉਂਕਿ ਜਿਹੜੀਆਂ ਔਰਤ ਦੀਆਂ ਸਮੱਸਿਆਵਾਂ ਨੇ, ਉਹ ਔਰਤ ਨੂੰ ਹੀ ਖੁੱਲ੍ਹ ਕੇ ਬਿਆਨ ਕਰ ਸਕਦੀ ਹੈ ਜੀ।
ਇਹਦੇ ਵਿੱਚ ਮੰਨ ਲਓ ਜੀ ਹੋਰ ਕੋਈ, ਤੁਸੀਂ ਸੁਣੀ ਸਾਰੀ ਜਾਣਕਾਰੀ, ਬਾਕੀ ਜਿੰਨੀ ਵੀ ਜਾਣਕਾਰੀ ਹੋਊਗੀ, ਅਸੀਂ ਵੀਡੀਓ ਦੇ ਰਾਹੀਂ ਜਿੰਨੀ ਵੀ ਇੱਥੇ ਟ੍ਰੇਨਿੰਗ ਹੁੰਦੀ ਹੈ, ਉਹ ਵੀ ਤੁਹਾਡੇ ਸਨਮੁਖ ਰੱਖਾਂਗੇ।
ਗ੍ਰਾਮ ਸਭਾ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਉੱਪਰ ਹੋਵੇ, ਉਹ ਕੀ ਹੁੰਦੇ ਨੇ? ਗ੍ਰਾਮ ਸਭਾ ਦੇ ਮੈਂਬਰ ਹੁੰਦੇ ਨੇ ਜੀ। ਗ੍ਰਾਮ ਸਭਾ ਦੀਆਂ ਮੀਟਿੰਗਾਂ ਕਿੰਨੀਆਂ ਹੁੰਦੀਆਂ ਨੇ? ਗ੍ਰਾਮ ਸਭਾ ਦੇ ਦੋ ਇਜਲਾਸ ਹੁੰਦੇ ਨੇ ਜੀ, ਇੱਕ ਹਾੜੀ ਦਾ ਇਜਲਾਸ, ਇੱਕ ਸਾਉਣੀ ਦਾ ਇਜਲਾਸ ਹੁੰਦਾ। ਹਾੜੀ ਦਾ ਇਜਲਾਸ ਜੂਨ ਦੇ ਮਹੀਨੇ ਵਿੱਚ ਕੀਤਾ ਜਾਂਦਾ, ਜਿਹੜਾ ਦਸੰਬਰ ਆਹ, ਸਾਉਣੀ ਦਾ ਇਜਲਾਸ ਹੁੰਦਾ ਦਸੰਬਰ ਦੇ ਮਹੀਨੇ ਵਿੱਚ ਕੀਤਾ ਜਾਂਦਾ। ਹਾੜੀ ਦੇ ਇਜਲਾਸ ਵਿੱਚ ਕੀ ਹੁੰਦਾ? ਇਹਦੇ ਵਿੱਚ ਜਿੰਨਾ ਵੀ ਆਪਾਂ ਨੇ ਵਿਕਾਸ ਦੇ ਕੰਮ ਲਈ ਖਰਚ ਕੀਤਾ, ਉਹਦਾ ਕੀ ਕਰਨਾ ਹੁੰਦਾ? ਲੇਖਾ।
ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਕਿਹੜੇ ਕਿਸਮ ਦੇ ਜਿਹੜੇ ਪਸ਼ੂ ਨੇ, ਵਧੀਆ ਕਿਸਮ ਦੇ ਨੇ, ਨਸਲ ਦੇ ਨੇਗੇ, ਵੀ ਤੁਸੀਂ ਇਹਨਾਂ ਨਾਲ ਕੀ ਹੈ ਪਿੰਡ ਦੇ ਅ, ਉਤਪਾਦਨ ਦੇ ਵਿੱਚ ਵਾਧਾ ਹੋ ਸਕਦਾ। ਉਸ ਤੋਂ ਬਾਅਦ ਆਪਾਂ ਆਰ ਸੇਟੀ ਨਾਲ ਵੀ ਲੋਕਾਂ ਨੂੰ ਜੋੜਾਂਗੇ, ਕਿਉਂਕਿ ਜਿਹੜੀ ਆਰ ਸੇਟੀ ਸੰਸਥਾ ਹੈ, ਇਹ ਲੋਕਾਂ ਨੂੰ ਕੀ ਹੈ, ਬੱਚਿਆਂ ਨੂੰ, ਜਿਹੜੇ ਪੜ੍ਹੇ ਲਿਖੇ ਬੱਚਿਆਂ ਨੂੰ, ਉਹਨਾਂ ਨੂੰ ਟ੍ਰੇਨਿੰਗ ਦਿੰਦੀ ਆ। ਉਸ ਤੋਂ ਬਾਅਦ ਉਹਨਾਂ ਨੂੰ ਲੋਨ ਦਿੰਦੀ ਆ ਵੀ ਬੱਚੇ ਕੀ ਹੈ ਆਪਣਾ ਕੰਮ, ਆਪਣਾ ਜ- ਗੁਜ਼ਾਰਾ ਅੱਗੇ ਵਧੀਆ ਢੰਗ ਨਾਲ ਕਰ ਸਕਣ ਜੀ। ਤੇ ਇੱਥੇ ਤੱਕ ਕਿਸੇ ਦਾ ਕੋਈ ਵੀ ਸਵਾਲ ਹੋਵੇ ਤਾਂ ਪੁੱਛ ਸਕਦਾ ਜੀ, ਕਿਸੇ ਦਾ ਕੋਈ ਵੀ ਸਵਾਲ ਹੋਵੇ।
ਤੁਸੀਂ ਸਾਰੀ ਜਾਣਕਾਰੀ ਸੁਣੀ ਹੈ। ਮੈਡਮ ਮਨਜੀਤ ਕੌਰ ਜੀ ਨੇ ਬਹੁਤ ਵਧੀਆ ਤੇ ਮੈਡਮ ਗੁਰਪ੍ਰੀਤ ਕੌਰ ਜੀ ਨੇ ਸਾਰੀਆਂ ਪੰਚਾਇਤਾਂ ਨੂੰ ਸਮਝਾਉਣ ਦਾ ਯਤਨ ਕੀਤਾ ਹੈ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਸਾਨੂੰ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।